ਲੋਨ ਲੈ ਕੇ ਡੇਅਰੀ ਫਾਰਮ ਬਣਾਉਣ ਦੇ ਵਿੱਚ ਕੁਝ ਪੱਲੇ ਪੈਂਦਾ ਜਾਂ ਨਹੀਂ ਪੈਂਦਾ? ਜਿਨ੍ਹਾਂ ਦੇ ਕੋਲ ਇੱਕ ਜਾਂ ਦੋ ਮੱਝਾਂ ਹੈਗੀਆਂ ਨੇ, ਕਈ ਵਾਰੀ ਉਹ ਸੋਚਦੇ ਨੇ ਵੀ ਆਪਾਂ ਬੈਂਕ ਤੋਂ ਲੋਨ ਕਰਾ ਲੈਂਦੇ ਹਾਂ ਪੰਜ ਸੱਤ ਲੱਖ ਦਾ, ਪੰਜ ਸੱਤ ਮੱਝਾਂ ਹੋਰ ਪਾ ਲੈਂਦੇ ਹਾਂ, ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਚੱਲੂ, ਨਾਲੇ ਕਿਸ਼ਤ ਭਰੀ ਜਾਵਾਂਗੇ, ਨਾਲੇ ਚਾਰ ਪੈਸੇ ਜਿਹੜੇ ਆਉਣੇ ਸ਼ੁਰੂ ਹੋ ਜਾਣਗੇ। ਅਤੇ ਜਾਂ ਜਿਨ੍ਹਾਂ ਦੇ ਕੋਲੇ ਜ਼ਮੀਨ ਵਗੈਰਾ ਨਹੀਂ ਹੈਗੀ, ਪਿੰਡਾਂ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਵੀ ਰਹਿੰਦੇ ਨੇ, ਉਹਨਾਂ ਕੋਲੇ ਜ਼ਮੀਨ ਆਪਣੀ ਜਾਇਦਾਦ ਨਹੀਂ ਹੈਗੀ, ਕੋਈ ਕੰਮਕਾਰ ਵੀ ਨਹੀਂ ਹੈਗਾ ਅਤੇ ਇੱਕ ਦੋ ਮੱਝਾਂ ਹੈਗੀਆਂ, ਜਾਂ ਉਹ ਸੋਚਦੇ ਨੇ ਵੀ ਇੱਕ ਦੋ ਮੱਝਾਂ ਹੋਰ ਨਾਲ ਲੈ ਕੇ ਲੋਨ ਵਗੈਰਾ ਲੈ ਕੇ ਕੰਮ ਵਧਾ ਲਈਏ। ਅਤੇ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਲੋਨ ਲੈ ਕੇ ਡੇਅਰੀ ਫਾਰਮ ਬਣਾਉਣ ਦੇ ਵਿੱਚ ਕਿੰਨਾ ਕੁ ਫਾਇਦਾ ਹੋ ਸਕਦਾ ਜਾਂ ਨਹੀਂ ਫਾਇਦਾ ਹੋ ਸਕਦਾ, ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪਊ, ਕਿਉਂਕਿ ਲੋਨ ਲੈਣਾ ਸੌਖਾ, ਮੋੜਨਾ ਬਹੁਤ ਔਖਾ। ਸੋ ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਜਿਹੜਾ ਆਈਕੋਨ ਹੈ ਉਹ ਪ੍ਰੈਸ ਕਰ ਦਿਓ। ਦੋਸਤੋ ਦੇਖੋ, ਸਭ ਤੋਂ ਵਧੀਆ ਗੱਲ ਤਾਂ ਇਹੀ ਆ ਵੀ ਲੋਨ ਤੋਂ ਬਿਨਾਂ ਆਪਾਂ ਸਿਸਟਮੈਟਿਕ ਚੱਲੀਏ, ਹੌਲੀ ਹੌਲੀ ਕੰਮ ਨੂੰ ਵਧਾ ਲਈਏ, ਲੋਨ ਵਾਲਾ ਜਿਹੜਾ ਚੱਕਰ ਦੇ ਵਿੱਚ ਨਾ ਪਈਏ। ਪਰ ਜੇਕਰ ਆਪਾਂ ਚਾਹੁੰਦੇ ਹਾਂ ਤਾਂ ਆਪਾਂ ਨੂੰ ਲੋਨ ਲੈਣਾ ਚਾਹੁੰਦੇ ਹਾਂ, ਕੰਮ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਤਾਂ ਫਿਰ ਆਪਾਂ ਪਹਿਲਾਂ ਇਹਦੇ ਬਾਰੇ ਪੂਰੀ ਟ੍ਰੇਨਿੰਗ ਹੋਣੀ ਚਾਹੀਦੀ ਹੈ। ਡੇਅਰੀ ਫਾਰਮ ਦੇ ਕਿੱਤੇ ਦੇ ਬਾਰੇ ਆਪਾਂ ਨੂੰ ਕਾਫੀ ਸਾਰੀ ਨੌਲੇਜ ਹੋਣੀ ਚਾਹੀਦੀ ਹੈ ਅਤੇ ਚੰਗਾ ਜਿਹੜਾ ਦੁੱਧ ਦਾ ਰੇਟ ਮਿਲੇ ਤਾਂ ਹੀ ਆਪਾਂ ਲੋਨ ਦੀ ਜਿਹੜੀ ਰੀਪੇਮੈਂਟ ਵਗੈਰਾ ਕਰ ਸਕਾਂਗੇ। ਸੋ ਇਹਨਾਂ ਗੱਲਾਂ ਨੂੰ ਬਹੁਤ ਧਿਆਨ ਦੇ ਵਿੱਚ ਰੱਖਣਾ। ਆਪਾਂ ਬਿਨਾਂ ਕਿਸੇ ਤਜਰਬੇ ਤੋਂ ਵੱਡਾ ਲੋਨ ਜੇ ਲੈ ਲਵਾਂਗੇ, ਉਹ ਆਪਾਂ ਤੋਂ ਰੀਪੇ ਨਹੀਂ ਹੋਣਾ, ਉਹਦੀ ਸਬਸਿਡੀ ਵੀ ਵਿੱਚੇ ਹੀ ਵੜ ਜਾਂਦੀ ਹੈ, ਉਹਦਾ ਸਾਰਾ ਕੁਝ ਫਿਰ ਡਿਫਾਲਟਰ ਹੋ ਕੇ ਰਹਿ ਜਾਵਾਂਗੇ ਆਪਾਂ। ਸੋ ਇੱਥੇ ਲੋਨ ਲੈਣ ਦੇ ਬਾਰੇ ਕਦੇ ਵੀ ਇੱਕਦਮ ਦੂਸਰੇ ਨੂੰ ਦੇਖ ਕੇ ਫੈਸਲਾ ਨਹੀਂ ਲੈਣਾ ਵੀ ਆਹ ਆਪਣੇ ਜਾਂ ਗੁਆਂਢੀ ਸੀਗੇ ਜਾਂ ਆਪਣੇ ਯਾਰ ਦੋਸਤ ਸੀ, ਉਹਨਾਂ ਨੇ ਵੀਹ ਲੱਖ ਦਾ ਲੋਨ ਲੈ ਲਿਆ ਅਤੇ ਉਹਨਾਂ ਨੂੰ ਪੰਜ ਲੱਖ ਤਾਂ ਸਬਸਿਡੀ ਵੀ ਆ ਗਈ ਅਤੇ ਇੰਨਾ ਕੁ ਉਹਨਾਂ ਨੇ ਭਰਿਆ। ਇਸ ਤਰ੍ਹਾਂ ਨਹੀਂ ਹੁੰਦਾ। ਇਹਨਾਂ ਸਾਰੀਆਂ ਗੱਲਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਕਿਹੜੀਆਂ ਕਿਹੜੀਆਂ ਗੱਲਾਂ ਦੇ ਉੱਤੇ ਖਾਸ ਧਿਆਨ ਦੇਣਾ? ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਜਦੋਂ ਆਪਾਂ ਡੇਅਰੀ ਫਾਰਮ ਦੇ ਕਿੱਤੇ ਦੇ ਵਿੱਚ ਆ ਗਏ, ਇਹਦੀਆਂ ਬਰੀਕੀਆਂ ਸਾਰੀਆਂ ਪਤਾ ਹੋਣਾ ਚਾਹੀਦਾ ਆਪਾਂ ਨੂੰ। ਬਿਨਾਂ ਤਜਰਬੇ ਤੋਂ ਵੱਡਾ ਲੋਨ ਲੈ ਕੇ ਫੇਲ ਹੋ ਜਾਵਾਂਗੇ ਆਪਾਂ। ਬਹੁਤ ਸਾਰੇ ਡੇਅਰੀ ਫਾਰਮਰ ਤੁਸੀਂ ਦੇਖੇ ਹੋਣਗੇ ਜਿਨ੍ਹਾਂ ਨੇ ਦੋ ਦੋ ਚਾਰ ਚਾਰ ਮੱਝਾਂ ਰੱਖੀਆਂ ਸੀ, ਘਰ ਦੇ ਵਿੱਚ ਚੰਗਾ ਚੱਲੀ ਜਾ ਰਿਹਾ ਸੀ, ਪਰ ਉਹਨਾਂ ਨੇ ਵੱਡਾ ਡੇਅਰੀ ਫਾਰਮ ਬਣਾਉਣ ਦੇ ਵਾਸਤੇ ਵੱਡਾ ਲੋਨ ਲੈ ਲਿਆ ਅਤੇ ਡੇਅਰੀ ਫਾਰਮ ਵੀ ਫੇਲ ਹੋ ਗਿਆ, ਡਿਫਾਲਟਰ ਹੋ ਗਏ। ਕਿਉਂ? ਕਿਉਂਕਿ ਉੱਥੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਸੀ, ਨਾ ਹੀ ਪੂਰਾ ਦੁੱਧ ਦਾ ਰੇਟ ਮਿਲਦਾ ਸੀ। ਸੋ ਜੇ ਤੁਸੀਂ ਦੁੱਧ ਮਤਲਬ ਡੈ ਲੋਨ ਲੈਣ ਦੇ ਬਾਰੇ ਸੋਚ ਰਹੇ ਹੋ ਤਾਂ ਫਿਰ ਕਾਫੀ ਧਿਆਨ ਦੇ ਨਾਲ ਅੱਗੇ ਸਟੈਪ ਚੱਕਣਾ ਚਾਹੀਦਾ। ਅਤੇ ਸਬਸਿਡੀ ਵਾਲੇ ਲੋਨ ਆਪਾਂ ਨੂੰ ਬੈਂਕਾਂ ਤੋਂ ਮਿਲਦੇ ਨੇ, ਸਰਕਾਰੀ ਬੈਂਕਾਂ ਤੋਂ ਲੋਨ ਲੈਣਾ, ਸਬਸਿਡੀ ਵਾਲਾ ਲੋਨ ਲੈਣਾ, ਜਿਹੜੇ ਲੋਨ ਡੇਅਰੀ ਫਾਰਮ ਦੇ ਵਾਸਤੇ ਮਿਲਦੇ ਨੇ ਆਪਾਂ ਨੂੰ, ਉਹਨਾਂ 'ਤੇ ਆਪਾਂ ਨੂੰ ਸਬਸਿਡੀ ਮਿਲਦੀ ਹੈ। ਜਿਹੜੇ ਜਨਰਲ ਵਰਗ ਦੇ ਵਾਸਤੇ ਆਪਾਂ ਨੂੰ ਪੱਚੀ ਪਰਸੈਂਟ ਸਬਸਿਡੀ ਮਿਲ ਜਾਂਦੀ ਹੈ, ਐਸ ਸੀ ਜਾਂ ਐਸ ਟੀ ਵਰਗ ਦੇ ਵਾਸਤੇ ਤੇਤੀ ਪਰਸੈਂਟ ਤੱਕ ਸਬਸਿਡੀ ਮਿਲ ਜਾਂਦੀ ਹੈ। ਦੋ ਤੋਂ ਲੈ ਕੇ ਵੀਹ ਮੈਸਾਂ ਤੱਕ ਦਾ ਲੋਨ ਜਾਂ ਗਾਵਾਂ ਤੱਕ ਦਾ ਲੋਨ ਆਪਾਂ ਨੂੰ ਸੈਂਕਸ਼ਨ ਹੋ ਜਾਂਦਾ। ਵੱਖ ਵੱਖ ਬੈਂਕਾਂ ਲੋਨ ਦਿੰਦੀਆਂ ਨੇ। NABARD ਇੱਕ ਅਦਾਰਾ ਜਿਹੜਾ ਸਰਕਾਰ ਦਾ ਬੈਂਕ ਆ, ਉਹ ਵੀ ਉਹਨਾਂ ਦੇ ਵੱਲੋਂ ਲੋਨ ਦਿੱਤੇ ਜਾਂਦੇ ਨੇ, ਜਾਂ ਡੈਰੀ ਡਿਵੈਲਪਮੈਂਟ ਬੋਰਡ ਆ, ਉਹਨਾਂ ਦੇ ਵੱਲੋਂ ਵੀ ਡੈਰੀ ਨੂੰ ਅੱਗੇ ਵਧਾਉਣ ਦੇ ਵਾਸਤੇ ਜ਼ਿਮੀਂਦਾਰਾਂ ਨੂੰ ਲੋਨ ਦਿੱਤੇ ਜਾਂਦੇ ਨੇ। ਸੋ ਲੋਨ ਜਿਹੜਾ ਆਪਾਂ ਲੈਣਾ, ਕਦੇ ਵੀ ਆਪਾਂ ਘਰੇਲੂ ਜ਼ਰੂਰਤਾਂ ਵਾਸਤੇ ਨਾ ਵਰਤਿਓ। ਡੇਅਰੀ ਫਾਰਮ ਦੇ ਵਾਸਤੇ ਲੋਨ ਲਿਆ, ਪਸ਼ੂ ਖਰੀਦੋ, ਚੰਗੇ ਚੰਗੇ ਪਸ਼ੂ ਖਰੀਦੋ, ਸ਼ੈੱਡ ਵਗੈਰਾ ਦੀ ਜ਼ਰੂਰਤ ਆ ਉਹਨਾਂ ਬਣਾ ਲਓ, ਪਰ ਜਿਹੜੇ ਕੰਮ ਦੇ ਵਾਸਤੇ ਲੋਨ ਲਿਆ ਉਸੇ ਕੰਮ ਦੇ ਵਾਸਤੇ ਆਪਾਂ ਨੂੰ ਲੋਨ ਨੂੰ ਵਰਤਣਾ ਚਾਹੀਦਾ। ਔਰ ਲੋਨ ਲੈ ਕੇ ਕਦੇ ਵੀ ਅਵੇਸਲੇ ਨਹੀਂ ਹੋਣਾ, ਜ਼ਿਆਦਾ ਕੰਮ ਕਰਨਾ ਪਊਗਾ ਤੁਹਾਨੂੰ। ਜੇ ਲੋਨ ਲੈ ਕੇ ਤੁਹਾਡਾ ਦੁੱਧ ਪੰਜਾਹ ਰੁਪਏ ਸੱਠ ਰੁਪਏ ਵਿਕਦਾ, ਫੇਰ ਲੋਨ ਵਾਲੇ ਚੱਕਰ 'ਚ ਨਾ ਪਿਓ। ਲੋਨ ਲਵੋਗੇ, ਸੱਤਰ ਅੱਸੀ ਰੁਪਏ ਦੁੱਧ ਵਿਕਣਾ ਚਾਹੀਦਾ। ਦੁਕਾਨਦਾਰਾਂ ਨੂੰ ਜਾ ਕੇ ਦੁੱਧ ਵੇਚੋ, ਸਿੱਧੇ ਗਾਹਕ ਤੱਕ ਪਹੁੰਚ ਕਰੋ, ਕਿਉਂਕਿ ਫਿਰ ਸਰਦਾਰ ਬਣ ਕੇ ਨਹੀਂ ਚੱਲਣਾ। ਲੋਨ ਲੈਣਾ ਤਾਂ ਸਰਦਾਰੀ ਨਹੀਂ ਚੱਲਦੀ, ਫਿਰ ਤੁਹਾਨੂੰ ਅੱਗੇ ਵੱਧ ਕੇ ਖੁਦ ਕੰਮ ਕਰਨਾ ਪਊਗਾ। ਆਪਾਂ ਕੋਈ ਨੌਕਰ ਵਗੈਰਾ ਰੱਖਿਆ, ਉਹਦੇ ਨਾਲ ਪੂਰਾ ਹੱਥ ਵਟਾਉਣਾ ਪਊ। ਜਿਹੜਾ ਸਭ ਤੋਂ ਵੱਡਾ ਧਿਆਨ ਦੇਣ ਵਾਲੀ ਗੱਲ ਆ, ਉਹ ਆਪਾਂ ਨੂੰ ਮਾਰਕੀਟਿੰਗ ਦੇ ਉੱਤੇ ਜ਼ਰੂਰ ਧਿਆਨ ਦੇਣਾ ਪਊ। ਦੁੱਧ ਦੀ ਮਾਰਕੀਟ ਖੁਦ ਹੱਥ 'ਚ ਲਓ, ਗਾਹਕ ਤੱਕ ਖੁਦ ਪਹੁੰਚ ਕਰੋ, ਕਿਉਂਕਿ ਦੂਜਿਆਂ ਨੂੰ ਜਾਂ ਡੈਰੀਆਂ ਦੇ ਵਿੱਚ ਜਦੋਂ ਆਪਾਂ ਦੁੱਧ ਪਾਉਂਦੇ ਹਾਂ, ਉਦੋਂ ਆਪਾਂ ਨੂੰ ਰੇਟ ਪੂਰਾ ਨਹੀਂ ਮਿਲਦਾ ਅਤੇ ਰੇਟ ਦੇ ਕਰਕੇ ਬਹੁਤ ਵੱਡਾ ਜਿਹੜਾ ਨੁਕਸਾਨ ਹੁੰਦਾ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ, ਕਿਉਂਕਿ ਲੋਨ ਲੈਣਾ ਜਿੰਨਾ ਸੌਖਾ, ਲੋਨ ਮੋੜਨਾ ਉਨਾ ਹੀ ਬਹੁਤ ਜ਼ਿਆਦਾ ਔਖਾ ਹੁੰਦਾ। ਅਤੇ ਸਬਸਿਡੀ ਦੇ ਚੱਕਰਾਂ ਦੇ ਵਿੱਚ ਫਸ ਕੇ ਆਪਾਂ ਲੋਨ ਲੈ ਲੈਂਦੇ ਹਾਂ। ਸਬਸਿਡੀ ਆਪਾਂ ਨੂੰ ਉਦੋਂ ਮਿਲਣੀ ਹੈ ਜਦੋਂ ਲੋਨ ਆਪਾਂ ਸਹੀ ਤਰੀਕੇ ਪੇ ਕਰ ਰਹੇ ਹਾਂ, ਫਿਰ ਆਪਾਂ ਨੂੰ ਲੋਨ ਸਬਸਿਡੀ ਸੈਂਕਸ਼ਨ ਹੋਊਗੀ। ਉਹ ਵੀ ਬਾਅਦ ਵਿੱਚ ਜਦੋਂ ਲੋਨ ਆਪਾਂ ਪੇ ਕਰਤਾ, ਫਿਰ ਆਪਣੇ ਅਕਾਊਂਟ 'ਚ ਸਬਸਿਡੀ ਆ ਜਾਂਦੀ ਆ, ਉਹ ਵਿੱਚੋਂ ਕੱਟੀ ਜਾਂਦੀ ਹੈ। ਜੇ ਲੋਨ ਦੇ ਵਿੱਚ ਆਪਾਂ ਡਿਫਾਲਟਰ ਹੋ ਗਏ, ਆਪਾਂ ਨੂੰ ਸਬਸਿਡੀ ਨਹੀਂ ਮਿਲਦੀ। ਸੋ ਇਹਨਾਂ ਚੱਕਰਾਂ ਦੇ ਵਿੱਚ ਪੈ ਕੇ ਆਪਾਂ ਡਿਫਾਲਟਰ ਹੋ ਜਾਵਾਂਗੇ ਜੇ ਆਪਾਂ ਸਹੀ ਤਰੀਕੇ ਦੀ ਜਾਣਕਾਰੀ ਨਹੀਂ ਰੱਖੀ। ਇੱਕ ਦੂਜੇ ਨੂੰ ਦੇਖ ਦੇਖ ਕੇ ਆਪਾਂ ਕੰਮ ਸ਼ੁਰੂ ਕਰ ਲਿਆ ਤਾਂ ਫਿਰ ਆਪਾਂ ਫਸ ਸਕਦੇ ਹਾਂ। ਸੋ ਜ਼ਰੂਰ ਲੋਨ ਲਓ, ਲੋਨ ਦੇ ਨਾਲ ਕੰਮ ਜ਼ਰੂਰ ਵੱਧਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਬੜੇ ਬੜੇ ਜਿਹੜੇ ਬਿਜ਼ਨਸਮੈਨ ਨੇ ਉਹ ਲੋਨ ਲੈ ਕੇ ਕੰਮ ਨੂੰ ਚਲਾਉਂਦੇ ਨੇ। ਲੋਨ ਲੈਣਾ ਮਾੜੀ ਗੱਲ ਨਹੀਂ, ਪਰ ਲੋਨ ਨੂੰ ਲੋਨ ਲੈ ਕੇ ਉਹਨੂੰ ਜਿਹੜਾ ਆਪਾਂ ਵਰਤਣਾ ਕਿਸ ਤਰੀਕੇ ਆ, ਇਹ ਬਹੁਤ ਸਿਆਣਪ ਭਰਿਆ ਕੰਮ ਹੁੰਦਾ। ਜਿੱਥੇ ਆਪਾਂ ਜਿਸ ਮਕਸਦ ਵਾਸਤੇ ਲੋਨ ਲਿਆ, ਉਸੇ ਮਕਸਦ ਵਾਸਤੇ ਹੀ ਆਪਾਂ ਨੂੰ ਲੋਨ ਨੂੰ ਵਰਤਣਾ ਚਾਹੀਦਾ। ਫਿਰ ਲੋਨ ਵੀ ਪੇਮੈਂਟ ਵੀ ਦਿੱਤੀ ਜਾਊਗੀ, ਪੈਸਾ ਵੀ ਉਤਰ ਜੂ, ਆਪਾਂ ਨੂੰ ਵੀ ਘਰ ਨੂੰ ਜਿਹੜੇ ਚਾਰ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਸੋ ਦੋਸਤੋ, ਲੋਨ ਲੈਣ ਦੇ ਵਿੱਚ ਕੋਈ ਬੁਰਾਈ ਨਹੀਂ ਹੈਗੀ, ਲੋਨ ਤੁਸੀਂ ਜ਼ਰੂਰ ਲੈ ਸਕਦੇ ਹੋ, ਪਰ ਇਹਨੂੰ ਜਿਹੜਾ ਵਰਤਣ ਦੇ ਤਰੀਕੇ ਨੂੰ ਜ਼ਰੂਰ ਧਿਆਨ 'ਚ ਰੱਖਣਾ। ਸੋ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ।